ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? ਅੱਜ ਆਪਾਂ ਬਣਾਵਾਂਗੇ ਨਵੇਂ ਤਰੀਕੇ ਨਾਲ ਆਲੂ ਕਟਲੇਟ। ਇਹਦੇ ਲਈ ਮੈਂ ਦੋ ਜਿਹੜੇ ਵੱਡੇ ਆਲੂ ਆ, ਉਹ ਕੱਦੂਕਸ ਕਰਕੇ ਪਹਿਲਾਂ ਹੀ ਰੱਖ ਲਏ ਨੇ। ਤਕਰੀਬਨ ਇਹਨਾਂ ਨੂੰ 2 ਘੰਟੇ ਹੋ ਗਏ ਤੇ 5 ਤੋਂ 6 ਵਾਰੀ ਆਪਾਂ ਇਹਦਾ ਜਿਹੜਾ ਪਾਣੀ ਆ ਉਹ ਕੱਢ ਲੈਣਾ ਵਾ। ਐਦਾਂ ਝੱਗ ਨਾ ਰਵੇ ਬਿਲਕੁਲ ਵੀ ਇਹਦੇ 'ਚ, ਪਾਣੀ ਸਾਫ਼ ਹੋ ਜੇ। ਤੇ ਆਪਾਂ ਇਹਨੂੰ ਨਿਚੋੜ ਕੇ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਤੇ ਇਦਾਂ ਆਪਾਂ ਸਾਰਾ ਇਹ ਜਿਹੜੇ ਆਲੂ ਕੱਦੂਕਸ ਕਰਕੇ ਰੱਖੇ ਹੋਏ ਨੇ, ਪਾਣੀ ਚੋਂ ਨਿਚੋੜ ਕੇ ਕੱਢ ਲੈਣੇ ਆ। ਇਹਨਾਂ ਨੂੰ ਆਪਾਂ 4 ਤੋਂ ਲੈ ਕੇ 5 ਵਾਰੀ ਧੋ ਲਾਂਗੇ। ਮੈਂ ਦੋ ਵੱਡੇ ਆਲੂ ਲਏ ਨੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ, ਕ੍ਰਿਸਪੀ, ਤੇ ਜਿਹੜੇ ਘਰ ਦੇ ਵਿੱਚ ਚੀਜ਼ਾਂ ਅਵੇਲੇਬਲ ਨੇ, ਉਹਦੇ ਨਾਲ ਹੀ ਆਪਾਂ ਜਿਹੜੇ ਕਟਲੇਟ ਬਣਾ ਸਕਦੇ ਆ। ਇਹਦੇ 'ਚ ਆਪਾਂ ਬੇਸਣ ਤੇ ਸੂਜੀ ਦਾ ਇਸਤੇਮਾਲ ਕਰਾਂਗੇ। ਬੇਸਣ ਤਾਂ ਆਪਣੇ ਆਮ ਕਿਚਨ ਦੇ ਵਿੱਚ ਹੁੰਦਾ ਹੀ ਆ ਤੇ ਸੂਜੀ ਵੀ ਹੁੰਦੀ ਆ, ਕਿਉਂਕਿ ਆਪਣੇ ਜਿਹੜੇ ਪੰਜਾਬੀਆਂ ਦੀ ਮਹਿਮਾਨ ਨਵਾਜ਼ੀ ਆ, ਉਹ ਮਿੱਠੇ ਤੋਂ ਬਿਨਾ ਪੂਰੀ ਨਹੀਂ ਹੁੰਦੀ ਹੈਗੀ, ਤੇ ਕੜਾਹ ਤਾਂ ਤਕਰੀਬਨ ਆਮ ਹੀ ਆਪਣੇ ਘਰਾਂ 'ਚ ਬਣਦਾ ਵਾ। ਤੇ ਇਹਦੇ ਵਿੱਚ ਆਪਾਂ ਨੇ ਪਾਉਣਾ ਵਾ ਬੇਸਣ। ਤਕਰੀਬਨ 150 ਗ੍ਰਾਮ ਬੇਸਣ ਲਿਆ ਵਾ ਮੈਂ। ਬੇਸਣ ਪਾ ਲਾਂਗੇ ਆਪਾਂ ਤੇ ਇਹਦੇ ਬਾਅਦ ਚ ਆਪਾਂ ਪਾ ਲਾਂਗੇ ਸੂਜੀ। ਸੂਜੀ ਆਪਾਂ ਨੇ ਪਤਲੀ ਬਰੀਕ ਸੂਜੀ ਲੈਣੀ ਆ, ਇਦਾਂ ਦੀ, ਮੋਟੀ ਨਾ ਹੋਵੇ। 2 ਵੱਡੇ ਚਮਚ ਨੇ ਸੂਜੀ ਦੇ। ਤੇ ਉਹਦੇ ਬਾਅਦ ਚ ਆਪਾਂ ਲਵਾਂਗੇ ਨੂਣ, ਮਿਰਚ ਮਸਾਲਾ ਵਾ, ਹਲਦੀ ਆ, ਕਾਲੀ ਮਿਰਚ ਪਾਊਡਰ ਆ। ਤੇ ਜੇ ਬੱਚੇ ਨੇ ਘਰ ਦੇ ਵਿੱਚ ਤਾਂ ਤੁਸੀਂ ਮਿਰਚ ਆ ਜਿਹੜੀ ਉਹਨੂੰ ਸਕਿਪ ਵੀ ਕਰ ਸਕਦੇ ਹੋ, ਕੱਲਾ ਨੂਣ ਪਾ ਕੇ, ਕਾਲੀ ਮਿਰਚ ਪਾ ਕੇ ਬਣਾ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਲਵਾਂਗੇ ਤੇ ਇਹਦੇ ਵਿੱਚ ਆਪਾਂ ਇੱਕ ਬਰੀਕ, ਬਿਲਕੁਲ ਬਰੀਕ ਕਰਿਆ ਹੋਇਆ, ਚੌਪ ਕੀਤਾ ਹੋਇਆ ਆਪਾਂ ਪਿਆਜ਼ ਪਾਵਾਂਗੇ। ਚਾਰ ਕਲੀਆਂ ਨੇ ਜਿਹੜੀਆਂ ਮੈਂ ਲਸਣ ਦੀਆਂ ਲਈਆਂ ਨੇ, ਅਦਰਕ ਲਿਆ ਵਾ।
ਤੇ ਦੋ ਹਰੀਆਂ ਮਿਰਚਾਂ ਨੇ ਜਿਹੜੀਆਂ ਮੈਂ ਕੱਟੀਆਂ ਹੋਈਆਂ, ਉਹ ਲਈਆਂ ਨੇ, ਤੇ ਹਰਾ ਧਨੀਆ। ਤੇ ਇਹਨੂੰ ਆਪਾਂ ਨੇ ਆ ਜਿਹੜਾ ਚੰਗੀ ਤਰ੍ਹਾਂ ਨਾਲ ਇਹਦਾ ਇੱਕ ਥਿੱਕ ਜਿਹਾ ਪੇਸਟ ਤਿਆਰ ਕਰਨਾ ਵਾ, ਬਾਹਲਾ ਪਤਲਾ ਨਹੀਂ ਕਰਨਾ ਹੈਗਾ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਰਲਾ ਲੈਣਾ ਵਾ। ਇੱਦਾਂ ਆਪਾਂ ਇਹਦੇ ਵਿੱਚ ਜਿਹੜੇ ਸਾਰੇ ਆਪਣੇ ਮਸਾਲੇ ਵਗੈਰਾ ਨੂੰ, ਮਿਰਚ ਜੋ ਵੀ ਪਾਇਆ, ਉਹਨੂੰ ਆਪਾਂ ਨੇ ਹਿਲਾ ਲੈਣਾ ਹੈ। ਇੱਦਾਂ ਰਲਾ ਲੈਣਾ ਵਾ ਸਾਰੇ ਦੇ ਵਿੱਚ। ਤੇ ਬਿਲਕੁਲ ਹੀ ਥੋੜਾ ਥੋੜਾ ਪਾਣੀ ਪਊਗਾ, ਬਾਹਲਾ ਪਾਣੀ ਨਹੀਂ ਪੈਣਾ ਹੈਗਾ। ਇਹਦੇ ਵਿੱਚ ਸੂਜੀ ਆਪਾਂ ਤਾਂ ਪਾਈ ਆ ਤਾਂ ਕਿ ਜਿਹੜੇ ਆਪਣੇ ਕਟਲੇਟ ਨੇ ਇਹ ਕ੍ਰਿਸਪੀ ਬਣਨ, ਕਿਉਂਕਿ ਜਿਹੜੀ ਸੂਜੀ ਹੁੰਦੀ ਆ ਨਾ, ਉਹ ਪਾਣੀ ਨੂੰ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਸੋਖ ਲੈਂਦੀ ਆ। ਹਲਕਾ ਹਲਕਾ ਜਿਹਾ, ਤਕਰੀਬਨ ਮਾੜਾ ਮਾੜਾ ਜਿਹਾ ਪਾਣੀ ਪਾ ਕੇ ਆਪਾਂ ਜਿਹੜਾ ਇਹਨੂੰ ਰਲਾ ਲੈਣਾ ਵਾ। ਮਸਾਲੇ, ਨੂਣ, ਮਿਰਚ ਵਗੈਰਾ ਤੁਸੀਂ ਆਪਣੇ ਹਿਸਾਬ ਦੇ ਨਾਲ ਸਵਾਦ ਅਨੁਸਾਰ ਪਾਉਣੇ ਨੇ। ਦੇਖੋ ਕਿੰਨੀ ਆਸਾਨੀ ਦੇ ਨਾਲ, ਤਕਰੀਬਨ ਮੈਨੂੰ ਲੱਗਦਾ ਮੁਸ਼ਕਿਲ ਨਾਲ 1 ਮਿੰਟ ਹੀ ਲੱਗਿਆ ਹੋਣਾ, ਸਾਰਾ ਇਹ ਜਿਹੜਾ ਆਪਣਾ ਮਿਕਸਰ ਤਿਆਰ ਹੋ ਗਿਆ ਵਾ ਮਿਕਸਚਰ। ਤੇ ਹੁਣ ਆਪਾਂ ਇਹਦੇ ਤੋਂ ਜਿਹੜੇ ਕਟਲੇਟ ਬਣਾਵਾਂਗੇ। ਇਦਾਂ ਆਪਾਂ ਨੇ ਹੱਥ ਤੇ ਹਲਕਾ ਜਿਹਾ ਘਿਓ ਲਾ ਕੇ ਜਿਹੜੇ ਕਟਲੇਟ ਨੇ ਉਹ ਆਪਾਂ ਨੇ ਤਿਆਰ ਕਰ ਲੈਣੇ ਆ। ਤੇ ਬਾਅਦ ਚ ਫਿਰ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ ਤੇਲ 'ਚ। ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਕੋਈ ਵੀ ਸ਼ੇਪ ਦੇ ਸਕਦੇ ਹੋ ਤੁਸੀਂ ਇਹਨਾਂ ਨੂੰ, ਗੋਲ ਵੀ ਬਣਾ ਸਕਦੇ ਹੋ। ਇੱਦਾਂ ਆਪਾਂ ਨੇ ਜਿਹੜੇ ਇਹ ਕਟਲੇਟ ਸਾਰੇ ਹੀ ਇਦਾਂ ਤਿਆਰ ਕਰ ਲੈਣੇ ਆ। ਨਵੇਂ ਤਰੀਕੇ ਦੇ ਨਾਲ ਬਿਲਕੁਲ ਹੀ। ਤੇ ਇਦਾਂ ਆਪਾਂ ਗੋਲ ਵੀ, ਰਾਉਂਡ ਵੀ, ਟਿੱਕੀ ਸ਼ੇਪ 'ਚ ਇਹਨੂੰ ਆਪਾਂ ਬਣਾ ਸਕਦੇ ਆ। ਜਿੱਦਾਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ। ਦੇਖੋ ਕਿੰਨੀ ਆਸਾਨੀ ਦੇ ਨਾਲ ਆ ਜਿਹੜੇ ਆਪਣੇ, ਤੇ ਜਿਹੜਾ ਆਪਣਾ ਆਟਾ ਵਾ ਬਿਲਕੁਲ ਹੀ ਪਤਲਾ ਨਹੀਂ ਹੋਇਆ ਹੈਗਾ। ਜਿਹੜੀ ਸੂਜੀ ਆ, ਉਹਨੇ ਜਿਹੜਾ ਆਪਾਂ ਪਾਣੀ ਪਾਇਆ ਸੀਗਾ, ਉਹਨੂੰ ਚੰਗੀ ਤਰ੍ਹਾਂ ਨਾਲ ਅਬਜ਼ੌਰਬ ਕਰ ਲਿਆ ਵਾ। ਇਦਾਂ ਦੇਖੋ, ਆਪਾਂ ਜਿਹੜੇ ਉਹ ਪੇਸਟ ਦੇ ਆ ਜਿਹੜੇ ਇਦਾਂ ਕਟਲੇਟ ਬਣਾ ਕੇ ਤਿਆਰ ਕਰ ਲਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਤੇਲ 'ਚ ਫਰਾਈ ਕਰ ਲਾਂਗੇ। ਆਪਾਂ ਹੁਣ ਇਹਦੇ 'ਚ ਇੱਕ ਇੱਕ ਕਰਕੇ ਜਿਹੜੇ ਆਪਣੇ ਕਟਲੇਟ ਬਣਾਏ ਹੋਏ ਆ, ਉਹ ਪਾ ਦੇਣੇ ਆ।
ਬਹੁਤ ਹੀ ਵਧੀਆ ਤੇ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਦੇਸੀ ਸਟਾਈਲ 'ਚ ਘਰ ਦੇ ਵਿੱਚ ਹੀ ਆਪਾਂ ਇਹਨੂੰ ਬਣਾ ਕੇ ਆਰਾਮ ਨਾਲ ਖਾ ਸਕਦੇ ਹਾਂ, ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ। ਇੱਦਾਂ ਪਾ ਕੇ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰ ਲੈਣਾ ਵਾ। ਇੱਦਾਂ ਦੀਆਂ ਹੋਰ ਆਸਾਨ ਰੈਸਿਪੀਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਸਪੋਰਟ ਕਰਦੇ ਰਹੋ। ਹਜੇ ਆ ਜਿਹੜੇ ਤੇਲ ਦੇ ਉੱਤੇ ਨੇ ਬੁਲਬੁਲੇ ਬਹੁਤ ਜ਼ਿਆਦਾ ਨੇ, ਜਦੋਂ ਇਹ ਘਟ ਜਾਣਗੇ ਤਾਂ ਜਿਹੜੇ ਆਪਣੇ ਇਹ ਕਟਲੇਟ ਨੇ ਬਿਲਕੁਲ ਬਣ ਕੇ ਤਿਆਰ ਹੋ ਜਾਣਗੇ। ਦੇਖੋ ਜੀ, ਕਿੰਨੇ ਵਧੀਆ ਆਪਣੇ ਜਿਹੜੇ ਆਲੂ ਦੇ ਕਟਲੇਟ ਨੇ ਬਣ ਕੇ ਤਿਆਰ ਹੋਏ ਨੇ। ਪਲੇਟਿੰਗ ਆਪਾਂ ਕਰ ਲਈ ਆ। ਬਹੁਤ ਹੀ ਜ਼ਿਆਦਾ ਵਧੀਆ ਤੇ ਕ੍ਰਿਸਪੀ ਬਣ ਕੇ ਰੈਡੀ ਹੁੰਦੇ ਨੇ। ਜੇ ਅਚਾਨਕ ਘਰ ਦੇ ਵਿੱਚ ਮਹਿਮਾਨ ਆ ਜਾਣ ਤਾਂ ਇਹ ਮੁਸ਼ਕਿਲ ਨਾਲ 10 ਤੋਂ ਲੈ ਕੇ 15 ਮਿੰਟ ਲੱਗਦੇ ਹਨ ਬਣਾਉਣ ਦੇ ਲਈ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੋਰ ਵੀ ਇਦਾਂ ਦੀਆਂ ਆਸਾਨ ਵੀਡੀਓਜ਼ ਦੇਖਣ ਦੇ ਲਈ ਰੈਸਪੀਜ਼ ਦੀਆਂ ਸਾਡੇ ਚੈਨਲ ਨੂੰ ਤੁਸੀਂ ਫੋਲੋ ਕਰਦੇ ਰਹੋ, ਆਪਣਾ ਪਿਆਰ ਦਿੰਦੇ ਰਹੋ। Thanks for watching.